ਲੈ ਜਾ ਹੁਣ ਆਪਣੇ ਕਮਰੇ 'ਚ ਇਹਨੂੰ, ਕਿੱਡਾ ਇਹਦਾ ਬਾਜਾ ਤੇਜ਼ ਆ।
ਲਵਪ੍ਰੀਤ, ਡੁੱਬ ਕੇ ਤਾਂ ਤੈਨੂੰ ਵੀ ਮਰ ਜਾਣਾ ਚਾਹੀਦਾ ਵਾ। ਨਾ ਤੈਨੂੰ ਤੇਰਾ ਪੇਕਾ ਬੁਲਾਵੇ, ਨਾ ਤੈਨੂੰ ਤੇਰਾ ਘਰ ਵਾਲਾ ਬੁਲਾਵੇ।
ਉਹਨੇ ਕਿਹੜਾ ਮੈਨੂੰ ਦੱਸਿਆ? ਮੈਨੂੰ ਤਾਂ ਦੀਪੀ ਗੱਲ ਕਰੀ ਜਾਂਦੀ ਸੀ। ਨਾਲੇ ਨਾ ਸੁਣੀਆਂ ਸੁਣਾਈਆਂ ਗੱਲਾਂ ਤੇ ਐਵੇਂ ਵਿਸ਼ਵਾਸ ਨਾ ਕਰਿਆ ਕਰ।
ਉਸਤਾਦ, ਮੈਂ ਕਹਿੰਦਾ ਕਿ ਨਾ ਜਦੋਂ ਦੋ ਭਰਾ ਇਕੱਠੇ ਕੰਮ ਕਰਦੇ ਨੇ ਨਾ, ਉਦੋਂ ਕੰਮ ਦੇ ਵਿੱਚ ਬਰਕਤ ਵੀ ਪੈਂਦੀ ਹੈ, ਕੰਮ ਵੱਧਦਾ ਵੀ ਹੈ।
ਮੈਂ ਤਾਂ ਜੋ ਕਰਨਾ ਉਹ ਕਰੀ ਜਾਣਾ। ਕੱਲ ਨਾ ਘਰੇ ਹੀ ਰਿਓ, ਕਿਸੇ ਨੇ ਆਉਣਾ।
ਇਹ ਪ੍ਰੀਤ, ਪ੍ਰੀਤ, ਪਾਣੀ ਦੇ ਮੈਨੂੰ ਠੰਡਾ। ਛੱਡ ਦੇ ਟੀਵੀ ਯਾਰ, ਪਾਣੀ ਦੇ ਦੇ। ਪ੍ਰੀਤ ਯਾਰ, ਮੈਂ ਪਹਿਲਾਂ ਕਲਪੀ ਹੋਈ ਆ, ਮੈਨੂੰ ਹੋਰ ਨਾ ਕਲਪਾ, ਛੇਤੀ ਆ ਪਾਣੀ ਲੈ ਕੇ।
ਓਹੋ, ਲਿਆ ਦਿੰਨੀ ਆ ਪਾਣੀ। ਜਦੋਂ ਦੇਖੋ ਘੋੜੇ ਤੇ ਹੀ ਸਵਾਰ ਹੋ ਕੇ ਆਂਦੀ ਆ। ਲੱਗਦਾ ਮੈਨੂੰ ਅੱਜ ਨਾ ਸਵਰਨੇ ਨਾਲ ਫੇਰ ਤੇਰਾ ਕਲੇਸ਼ ਹੋ ਗਿਆ ਵਾ। ਤੈਨੂੰ ਨਾ ਤਾਂ ਹੀ ਮੇਰੀ ਯਾਦ ਆਉਂਦੀ ਆ, ਉਦਾਂ ਤੈਨੂੰ ਮੇਰੀ ਯਾਦ ਕਿੱਥੇ ਆਉਂਦੀ ਆ?
ਮੇਰੀ ਗੱਲ ਸੁਣ, ਹੁਣ ਤੱਕ ਜੋ ਜੋ ਕੀਤਾ ਨਾ ਤੇਰੇ ਕਹੇ ਕੀਤਾ। ਤੂੰ ਮੇਰੀ ਸਹੇਲੀ ਨਹੀਂ, ਵੱਡੀ ਭੈਣ ਆ।
ਓਹੋ, ਤੂੰ ਨਾ ਇੰਨਾ ਗੁੱਸਾ ਨਾ ਕਰਿਆ ਕਰ, ਠੰਡੀ ਰਿਹਾ ਕਰ। ਹਾਲੇ ਤਾਂ ਤੈਨੂੰ ਪਤਾ ਹੈ ਨਾ, ਆਪਾਂ ਸਵਰਨੇ ਨੂੰ ਨਾ ਹੋਰ ਜ਼ਿਆਦਾ ਭੁੱਖਾ ਨੰਗਾ ਕਰਨਾ। ਹਾਲੇ ਤਾਂ ਆਪਾਂ ਉਹਦੇ ਕੋਲ ਕੁਝ ਖਾਧਾ ਹੀ ਨਹੀਂ।
ਯਾਰ, ਉਹਦੀ ਦੁਕਾਨ ਵੀ ਲੈ ਲਈ, FD ਵੀ ਲੈ ਲਈ, ਉਹਦੇ ਖਾਤੇ ਵੀ ਖਾਲੀ ਕਰਤੇ, ਉਹਨੂੰ ਹੋਰ ਕਿੰਨਾ ਭੁੱਖਾ ਨੰਗਾ ਕਰਨਾ ਹੈ?
ਓਹੋ, ਸਬਰ ਕਰ। ਜਿੱਦਾਂ ਮੈਂ ਕਹਿੰਨੀ ਆ ਨਾ, ਤੂੰ ਉਦਾਂ ਕਰੀ ਜਾ, ਤਾਂ ਹੀ ਤਾਂ ਤੇਰੇ ਅਕਾਊਂਟ ਜਿਹੜੇ ਉਹ ਭਰੇ ਜਾਣਗੇ।
ਯਾਰ, ਉਹ ਇੱਕ ਕਮਰਾ ਜਿਹਾ ਲੱਭਿਆ ਤਾਂ ਹੈ, ਬੜਾ ਗੰਦਾ ਜਿਹਾ। ਮੇਰਾ ਤਾਂ ਉੱਥੇ ਰਹਿਣ ਨੂੰ ਦਿਲ ਨਹੀਂ ਕਰਦਾ, ਇੰਨਾ ਮੁਸ਼ਕ ਮਾਰਦਾ। ਨਾਲੇ ਵਧੀਆ ਕਿਤੇ ਪੋਰਸ਼ਨ ਲੱਭਦਾ ਨਹੀਂ ਪਿਆ।
ਉਹ ਕੋਈ ਗੱਲ ਨਹੀਂ, ਜਦੋਂ ਬੰਦੇ ਨੂੰ ਪੂਰੀ ਤਰ੍ਹਾਂ ਖਾਲੀ ਕਰਨਾ ਹੋਵੇ ਨਾ, ਐਦਾਂ ਦੇ ਮਾਹੌਲ ਵਿੱਚ ਵੀ ਨਾ ਐਡਜਸਟ ਕਰਨਾ ਪੈਂਦਾ ਆ।
ਨਾ ਅੱਗੇ ਦਾ ਦੱਸ, ਹੋਰ ਕੀ ਪਲਾਨ ਆ? ਕਿ ਇਦਾਂ ਹੀ ਉਹਦੇ ਨਾਲ ਕਲਪੀ ਜਾਵਾਂ ਮੈਂ?
ਪਲਾਨ ਤਾਂ ਮੈਂ ਤੈਨੂੰ ਦੱਸੇ ਹੋਏ ਆ, ਪਹਿਲਾਂ ਉਹ ਤੇ ਅਜ਼ਮਾ। ਇਹਨੂੰ ਨਾ ਉਸ ਲੈਵਲ ਤੱਕ ਲੈ ਕੇ ਜਾ ਕਿ ਇਹ ਇੰਨਾ ਕੁ ਕਲਪ ਜਾਵੇ ਨਾ, ਆਪ ਹੀ ਤੈਨੂੰ ਛੱਡਣ ਲਈ ਤਿਆਰ ਹੋ ਜਾਵੇ।
ਤੇਰੇ ਕਹਿਣ ਦਾ ਇਹ ਮਤਲਬ ਹੈ, ਧੋਬੀ ਦਾ ਕੁੱਤਾ ਨਾ ਘਰ ਦਾ ਰਵੇ ਨਾ ਘਾਟ ਦਾ, ਇਹੀ ਮਤਲਬ ਹੈ ਨਾ ਤੇਰਾ?
ਇਹੋ ਜਿਹਿਆਂ ਨਾਲ ਨਾ ਐਵੇਂ ਹੀ ਹੋਣਾ ਚਾਹੀਦਾ। ਰੱਬ ਨੇ ਇੰਨੀ ਸੋਹਣੀ ਜਨਾਨੀ ਦਿੱਤੀ ਆ, ਦੋ ਇੰਨੇ ਸੋਹਣੇ ਬੱਚੇ ਦਿੱਤੇ ਆ, ਉਹਨਾਂ ਦੇ ਨਾਲ ਵੀ ਤਾਂ ਖੁਸ਼ ਰਹਿ ਸਕਦਾ। ਪਰ ਜੇ ਬਾਹਰ ਮੂੰਹ ਮਾਰਨ ਦਾ ਚਸਕਾ ਹੈ ਨਾ, ਭੁਗਤਣਾ ਤਾਂ ਉਹਨੂੰ ਪੈਣਾ ਹੀ ਆ।
ਦੇਖ ਪ੍ਰੀਤ, ਤੂੰ ਜਿੱਦਾਂ ਜਿੱਦਾਂ ਮੈਨੂੰ ਕਹੀਗੀ ਮੈਂ ਉਦਾਂ ਉਦਾਂ ਕਰੇਗੀ, ਬਟ ਇਹ ਸਭ ਕਰਨ ਦੇ ਪਿੱਛੇ ਰਾਜ਼ ਕੀ ਹੈ, ਅੱਜ ਮੈਨੂੰ ਇਹ ਦੱਸ ਪਹਿਲਾਂ।
ਮੈਂ ਨਾ ਉਸ ਬੰਦੇ ਦੇ ਨਾ ਸਖਤ ਖਿਲਾਫ ਆ ਜਿਹਨੂੰ ਪਰਮਾਤਮਾ ਨੇ ਇੰਨਾ ਸੋਹਣਾ ਪਰਿਵਾਰ ਦਵੇ ਨਾ, ਉਹਨਾਂ ਦੇ ਵਿੱਚ ਖੁਸ਼ ਰਹਿਣ ਦੀ ਬਜਾਏ ਨਾ ਉਹ ਬਾਹਰ ਮੂੰਹ ਮਾਰਨ, ਤੇ ਜੇ ਇਹੀ ਕੰਮ ਜਨਾਨੀ ਕਰੇ ਤਾਂ ਉਹਨੂੰ ਜਾਨੋਂ ਮਾਰਨ ਤੱਕ ਜਾਂਦੇ ਆ।
ਤੂੰ ਕਿਤੇ ਆਪਦੇ ਵਾਲੇ ਦਾ ਬਦਲਾ ਸਰਨੇ ਤੋਂ ਤਾਂ ਨਹੀਂ ਪੂਰਾ ਕਰੀ ਜਾਂਦੀ? ਤੇਰੇ ਘਰ ਵਾਲੇ ਨੇ ਵੀ ਤਾਂ ਐਂ ਕੀਤਾ ਸੀ ਤੇਰੇ ਨਾਲ।
ਫਿਰ ਅੱਜ ਤੈਨੂੰ ਮੇਰੇ ਘਰ ਵਾਲੇ ਦਾ ਪਤਾ ਹੀ ਆ ਕੀ ਹਾਲ ਆ, ਨਾ ਇੱਧਰ ਦਾ ਤੇ ਨਾ ਉੱਧਰ ਦਾ।
ਤੂੰ ਆਪ ਹੀ ਦੇਖ ਲੈ, ਆ ਇੰਨਾ ਸੋਹਣਾ 200 ਗਜ ਦੇ ਵਿੱਚ ਘਰ ਬਣਾਇਆ ਵਾ, ਆਪਣੀ ਮਿਹਨਤ ਨਾਲ ਹੀ ਬਣਾਇਆ ਮੈਂ। ਇੰਨਾ ਸੋਹਣਾ ਤਾਂ ਮੈਂ ਰਹੀ ਜਾਂਦੀ ਆ, ਮੈਨੂੰ ਕਿਸੇ ਦੀ ਲੋੜ ਨਹੀਂ ਹੈਗੀ, ਬਸ ਮੇਰਾ ਪਰਿਵਾਰ ਮੇਰੇ ਨਾਲ ਖੜਾ ਨਾ, ਮੈਨੂੰ ਇਹੀ ਬਹੁਤ ਆ।
ਚਲ ਛੱਡ, ਮੇਰਾ ਦੱਸ ਹੁਣ ਕੀ ਕਰਨਾ ਹੈ? ਮੇਰਾ ਤਾਂ ਉਹਦੇ ਨਾਲ ਗੁਜ਼ਾਰਾ ਹੈ ਨਹੀਂ, ਆਪਣੇ ਘਰੇ ਉਹ ਲੈ ਕੇ ਨਹੀਂ ਜਾ ਰਿਹਾ ਤੇ ਬਾਹਰ ਮੈਂ ਰਹਿ ਨਹੀਂ ਸਕਦੀ ਉਹਦੇ ਨਾਲ।
ਹਫਤੇ 'ਚ ਨਾ 2 ਦਿਨ ਉਹਦੇ ਨਾਲ ਰਹਿ ਲਿਆ ਕਰ ਤੇ 5 ਦਿਨ ਤੂੰ ਇੱਥੇ ਰਹਿ ਲਿਆ ਕਰ। ਹੱਲੇ ਨਾ ਕੁਝ ਖਤਮ ਨਹੀਂ ਹੋਇਆ, ਉਹਦੇ ਕਰਮਾਂ ਦੀ ਸਜ਼ਾ ਨਾ ਉਹਨੂੰ ਹੱਲੇ ਮਿਲਣੀ ਆ।
ਦੇਖ ਪ੍ਰੀਤ, ਹੁਣ ਤੱਕ ਤੂੰ ਜਿੱਦਾਂ ਕਿਹਾ ਮੈਂ ਉਦਾਂ ਕੀਤਾ, ਉਹਨੂੰ ਹਰ ਪਾਸੋਂ ਦੀ ਭੁੱਖਾ ਨੰਗਾ ਵੀ ਕਰਤਾ, ਬਟ ਮੈਨੂੰ ਇਹ ਲੱਗਦਾ ਹੈ ਵੀ ਉਹਦੀ ਜਨਾਨੀ ਤੇ ਉਹਦੇ ਬੱਚਿਆਂ ਨਾਲ ਮੈਂ ਧੋਖਾ ਤਾਂ ਨਹੀਂ ਕਰ ਰਹੀ।
ਤੈਨੂੰ ਹੁਣੇ ਤਾਂ ਕਹਿ ਕੇ ਹਟੀ ਆ ਕਿ ਹੱਲੇ ਕੁਝ ਵੀ ਖਤਮ ਨਹੀਂ ਹੋਇਆ, ਸਟੋਰੀ ਦੇ ਵਿੱਚ ਨਾ ਬੜੇ ਟਵਿਸਟ ਆਣੇ ਆ, ਤੂੰ ਦੇਖੀ ਚੱਲ, ਸਬਰ ਕਰ ਬਸ, ਕਾਹਲੀ ਨਾ ਕਰ।
ਯਾਰ ਪ੍ਰੀਤ, ਜਿਵੇਂ ਦਾ ਸਵਰਨਾ ਵਾ ਉਦਾਂ ਹੋਰ ਵੀ ਤਾਂ ਬਾਹਰ ਲੋਕ ਹੋਣਗੇ ਜਿਹੜਾ ਆਪਣੀ ਜਨਾਨੀ ਤੇ ਬੱਚਿਆਂ ਨਾਲ ਇਦਾਂ ਧੋਖਾ ਕਰਦੇ ਨੇ।
ਤੂੰ ਬਾਹਰ ਨਿਕਲ ਕੇ ਤਾਂ ਦੇਖ, ਜਿਹੜੇ ਏਦਾਂ ਕਰਦੇ ਨੇ ਨਾ, ਐਂਡ ਉਹਨਾਂ ਦਾ ਮਾੜਾ ਹੀ ਹੁੰਦਾ ਆ। ਐਂਡ ਦੇ ਵਿੱਚ ਨਾ ਫਿਰ ਵੈਸੇ ਤਾਂ ਸਾਂਭਦੇ ਬੱਚੇ ਜਨਾਨੀ ਆ, ਪਰ ਕਈ ਵਾਰੀ ਨਾ ਉਹ ਵੀ ਨਹੀਂ ਰਹਿੰਦੇ।
ਯਾਰ ਇਸੇ ਗੱਲ ਦਾ ਤਾਂ ਡਰ ਹੈ, ਜੇ ਸਵਰਨੇ ਦੀ ਜਨਾਨੀ ਤੇ ਉਹਦੇ ਬੱਚਿਆਂ ਨੇ ਕੁਝ ਕਰ ਲਿਆ, ਆਪਾਂ ਤਾਂ ਸਾਰੀ ਜ਼ਿੰਦਗੀ ਰੱਬ ਨੂੰ ਮੂੰਹ ਦਿਖਾਉਣ ਜੋਗੇ ਵੀ ਨਹੀਂ ਰਹਾਂਗੇ।
ਨਹੀਂ ਰੂਪਾਲੀ, ਐਦਾਂ ਨਹੀਂ ਹੋ ਸਕਦਾ। ਸਵਰਨੇ ਦੀ ਜਨਾਨੀ ਨਾ ਬਹੁਤ ਹਿੰਮਤੀ ਹੈ, ਜਿਹਨੇ ਕਰਨਾ ਹੋਵੇ ਨਾ ਉਹਨੇ ਹੁਣ ਤੱਕ ਕਰ ਹੀ ਲੈਣਾ ਸੀਗਾ। ਅੱਜ ਤੱਕ ਨਾ ਉਹ ਬਹੁਤ ਜ਼ਿਆਦਾ ਟੋਲਰੇਟ ਕਰ ਰਹੀ ਹੈ ਇਹਨੂੰ।
ਮੈਨੂੰ ਪਤਾ ਵੀ ਤੇਰੇ ਦਿਮਾਗ 'ਚ ਕੁਛ ਨਾ ਕੁਛ ਤਾਂ ਚੱਲਦਾ ਪਿਆ, ਛੇਤੀ ਇਸ ਚੀਜ਼ ਦਾ ਹੱਲ ਕੱਢ, ਔਰ ਨਾਲੇ ਬਹੁਤਾ ਚਿਰ ਮੈਂ ਇਸ ਬੰਦੇ ਨਾਲ ਨਹੀਂ ਰਹਿ ਸਕਦੀ।
ਓਹੋ, ਇੰਨੀ ਅੱਗੇ ਆ ਗਏ ਆ ਆਪਾਂ, ਹੁਣ ਤੂੰ ਪੈਰ ਪਿੱਛੇ ਪੱਟੀ ਜਾਂਦੀ ਆ। ਐਦਾਂ ਨਾ ਨਾ ਕਰ, ਤੈਨੂੰ ਕਿਹਾ ਹੈ ਨਾ ਸਬਰ ਕਰ ਥੋੜਾ ਜਿਹਾ, ਜਿਵੇਂ ਉਹ ਰੱਖਦਾ ਨਾ ਥੋੜਾ ਜਿਹਾ ਐਡਜਸਟ ਕਰਕੇ ਚੱਲ।
ਹੁਣੇ ਮਿਲ ਕੇ ਆਈ ਹਾਂ ਸਵਰਨੇ ਨੂੰ, ਮੈਨੂੰ ਕਹਿੰਦਾ ਲਵਪ੍ਰੀਤ ਤੇ ਮੰਮੀ ਨੇ ਮਿਲਣ ਆਣਾ 2 ਦਿਨਾਂ ਤੱਕ ਘਰ, ਹੁਣ ਤੂੰ ਮੈਨੂੰ ਦੱਸ ਮੈਂ ਕੀ ਕਰਾਂ।
ਇੰਨੀ ਦੇਰ ਗੱਲਾਂ ਕਰਕੇ ਨਾ ਮੁੱਦੇ ਦੀ ਗੱਲ ਜਿਹੜੀ ਹੁਣ ਮੈਨੂੰ ਦੱਸੀ ਆ। ਤੂੰ ਮੈਨੂੰ ਕਿਹਾ ਹੈ ਨਾ ਕਿ ਉਹਦੀ ਮਾਂ ਤੇ ਲਵਪ੍ਰੀਤ ਆ ਰਹੇ, ਹੁਣ ਤੂੰ ਸੁਣ ਅੱਗੇ ਕੀ ਕਰਨਾ। ਸਮਝ ਗਈ ਨਾ? ਬਸ।
ਯਾਰ ਜਿੱਦਾਂ ਤੂੰ ਕਿਹਾ, ਜੇ ਮੈਂ ਇੱਦਾਂ ਕਰਾਂਗੀ ਕਹਾਣੀ ਤਾਂ ਹੋਰ ਇੰਟਰਸਟਿੰਗ ਹੋ ਜਾਣੀ ਹੈ।
ਉਹੀ ਤਾਂ ਆਪਾਂ ਕਰਨਾ।
ਆ ਜੀ ਸੰਧੂ ਵਾਲੇ ਮੈਟਰ ਨੂੰ ਨਾ 4 ਦਿਨ ਹੋ ਗਏ ਨੇ, ਤੁਸੀਂ ਜਾ ਕੇ ਗੱਲ ਤਾਂ ਕਰਕੇ ਆਓ, ਪਤਾ ਤਾਂ ਕਰੋ ਕਿ ਪਵਨ ਕਿੰਨੇ ਪੈਸੇ ਲੈ ਗਿਆ। ਚਲੋ ਕੋਈ ਗੱਲ ਨਹੀਂ, ਜੇ ਅੱਜ ਨਾ ਸਹੀ ਤਾਂ ਕੱਲ ਜ਼ਰੂਰ ਜਾ ਕੇ ਆਓ, ਪਤਾ ਤਾਂ ਲੱਗੇ ਕਿ ਪਵਨ ਨੇ ਹੇਰਾਫੇਰੀ ਕੀਤੀ ਕਿਉਂ ਸੀਗੀ। ਚਲੋ ਠੀਕ ਆ। ਹਾਂਜੀ ਮੰਮੀ, ਤੁਸੀਂ ਮੈਨੂੰ ਬੁਲਾਇਆ ਸੀ?
ਆਹੀ ਕੰਮ ਵਾਸਤੇ ਮੈਂ ਤੈਨੂੰ ਬੁਲਾਇਆ ਸੀ, ਉਹ ਕੰਮ ਤੂੰ ਕਰੀ ਜਾਨੀ ਏ।
ਸਮਝੀ ਨਹੀਂ, ਕੀ ਮਤਲਬ?
ਮਤਲਬ ਇਹ ਕਿ ਜੋ ਵੀ ਹੋ ਹਵਾ ਗਿਆ ਨਾ, ਉਹਨੂੰ ਖਤਮ ਕਰੋ। ਪਵਨ ਨੂੰ ਨਾ ਹੁਣ ਮੈਂ ਸਮਝਾਤਾ ਹੈ, ਹੁਣ ਦੁਬਾਰਾ ਨਹੀਂ ਇਹੋ ਜਿਹੀ ਹਰਕਤ ਕਰੇਗਾ।
ਉਹ ਮੰਮੀ, ਤੁਸੀਂ ਹਮੇਸ਼ਾ ਨਾ ਮੇਰੇ ਬਾਰੇ ਨੈਗੇਟਿਵ ਹੀ ਸੋਚਿਆ ਕਰੋ। ਉਹ ਮੈਂ ਤਾਂ ਇਹਨਾਂ ਨੂੰ ਤਾਂ ਕਿਹਾਗਾ ਕਿ ਇੱਕ ਵਾਰ ਸੰਧੂ ਕੋਲ ਹੋ ਕੇ ਤਾਂ ਆਓ, ਕਿਤੇ ਉਹਨਾਂ ਨੇ ਪਵਨ ਨੂੰ ਕਮਿਸ਼ਨ ਘੱਟ ਤਾਂ ਨਹੀਂ ਦਿੱਤੀ।
ਦੀਪੀ, ਟਿਕ ਜਾ, ਟਿਕ ਜਾ। ਮੈਨੂੰ ਤਾਂ ਲੱਗਦਾ ਤੈਨੂੰ ਨਾ ਦੋਨੋਂ ਭਰਾ ਹੱਸਦੇ ਖੇਲਦੇ ਚੰਗੇ ਨਹੀਂ ਲੱਗਦੇ। ਤੂੰ ਐ ਨਹੀਂ ਪਤਾ ਲਾਂਦੀ ਪਈ ਵੀ ਕਮਿਸ਼ਨ ਕਿੰਨੀ ਆਈ ਹੈ ਤੇ ਕਿੰਨੀ ਨਹੀਂ। ਤੂੰ ਇਹ ਪਤਾ ਲਾਨੀ ਪਈ ਹੈ ਵੀ ਕਿਤੇ ਹੋਰ ਤਾਂ ਨਹੀਂ ਹੇਰਾ ਫੇਰੀਆਂ ਕਰਦਾ ਪਿਆ। ਛੋਟਾ ਭਰਾ ਨਾ ਆਪੇ ਵੱਡੇ ਨਾਲ ਹੱਲ ਕਰ ਲੇਗਾ ਤੇ ਵੱਡਾ ਭਰਾ ਛੋਟੇ ਨਾਲ ਆਪੇ ਹੱਲ ਕਰ ਲੇਗਾ। ਤੂੰ ਨਾ ਜਰਾ ਵਿੱਚ ਚੁੰਝਾਂ ਘੱਟ ਮਾਰਿਆ ਕਰ।
ਤੁਸੀਂ ਨਾ ਮੰਮੀ ਹਰ ਵਾਰ ਗਲਤ ਸੋਚਦੇ ਰਹਿੰਦੇ ਹੋ। ਮੇਰਾ ਤਾਂ ਨਾ ਪਤਾ ਲਗਾਉਣ ਦਾ ਮਕਸਦ ਇਹ ਵੀ ਆ ਕਿ ਬਾਹਰੋਂ ਬਾਹਰ ਮੁੰਡਾ ਕਿਤੇ ਫਸਿਆ ਤਾਂ ਨਹੀਂ ਪਿਆ, ਕਿਸੇ ਨੂੰ ਕੋਈ ਪੈਸਾ ਤਾਂ ਨਹੀਂ ਦੇਣਾ ਹੈਗਾ।
ਹਰ ਚੀਜ਼ ਤੇ ਉਹਦਾ ਭਰਾ ਉਹਨੂੰ ਦੇਈ ਜਾਂਦਾ ਹੈ। ਉਹਨੂੰ ਬਾਹਰੋਂ ਪੈਸੇ ਜਾਂ ਚੀਜ਼ ਲੈਣ ਦੀ ਕੀ ਲੋੜ ਹੈ?
ਜੇ ਆਹ ਕੰਮ ਵਾਸਤੇ ਮੈਨੂੰ ਬੁਲਾਇਆ ਸੀ ਨਾ, ਤਾਂ ਉੱਪਰ ਹੀ ਦੱਸ ਦਿੰਦੇ। ਇੱਕ ਤਾਂ ਬਾਰ-ਬਾਰ ਉੱਪਰ ਨੀਚੇ ਜਾਣਾ ਆਉਣਾ ਬੜਾ ਔਖਾ ਗਾ।
ਸਿੱਧਾ ਕਹਿ ਵੀ ਮੈਂ ਨਾ ਅਲੱਗ ਹੋਣਾ ਚਾਹਨੀ ਆ। ਤੈਨੂੰ ਨਾ ਪੌੜੀਆਂ ਨਹੀਂ ਚੁੱਭਦੀਆਂ, ਤੈਨੂੰ ਆ ਦੋ ਭਰਾ ਚੁੱਭਦੇ ਨੇ।
ਜੋ ਸਮਝਣਾ ਨਾ ਤੁਸੀਂ ਨੇ ਸਮਝ ਲਓ, ਪਰ ਗੱਲ ਤਾਂ ਤੁਹਾਡੇ ਮੁੰਡੇ ਦੀ ਗਲਤ ਆ ਨਾ। ਜਦੋਂ ਵੱਡਾ ਭਰਾ ਸਾਰਾ ਖਰਚਾ ਦਈ ਜਾਂਦਾ, ਫੇਰ ਵਿੱਚੋਂ ਉਹ ਕੁੰਡੀਆਂ ਕਿਉਂ ਲਾਉਂਦਾ ਪਿਆ?
ਬੱਚਾ ਜਦੋਂ ਛੋਟਾ ਹੁੰਦਾ ਹੈ ਨਾ, ਤਾਂ ਉਦੋਂ 10-20 ਰੁਪਏ ਮੰਗਦਾ ਨਾ ਚੰਗਾ ਲੱਗਦਾ ਹੈ, ਤੇ ਜਦੋਂ ਬੱਚਾ ਵਿਆਹਿਆ ਜਾਵੇ ਫਿਰ ਉਹ ਭਰਾ ਕੋਲੋਂ ਜਾਂ ਮਾਂ ਪਿਓ ਕੋਲੋਂ ਖਰਚਾ ਮੰਗਦਾ ਨਾ ਔਖਾ ਲੱਗਦਾ ਹੈ।
ਮੰਮੀ, ਤਾਂ ਹੀ ਤਾਂ ਮੈਂ ਤੁਹਾਨੂੰ ਤਿੰਨ ਚਾਰ ਵਾਰ ਕਹਿ ਚੁੱਕੀ ਆ ਤੇ ਪੰਜਵੀਂ ਵਾਰ ਤੁਹਾਨੂੰ ਮੈਂ ਫੇਰ ਕਹਿ ਦਿੰਨੀ ਆ ਕਿ ਇਹਨਾਂ ਦੋਨਾਂ ਭਰਾਵਾਂ ਦਾ ਨਾ ਖਰਚਾ ਵੱਖੋ ਵੱਖਰਾ ਕਰ ਦਿੰਨੇ ਆ, ਪਤਾ ਲੱਗ ਜੂ ਕਿਹੜਾ ਕੀ ਕਮਾਉਂਦਾ ਤੇ ਕੀ ਨਹੀਂ।
ਇੱਕ ਗੱਲ ਦਾ ਹਿਸਾਬ ਲਾ ਲਈ, ਜੇ ਖਰਚੇ ਅਲੱਗ-ਅਲੱਗ ਹੋ ਗਏ ਨਾ, ਪਵਨ ਨੇ ਤੇ ਵੱਧ ਜਾਣਾ ਹੈ, ਪਰ ਤੇਰੇ ਵਾਲੇ ਨੇ ਉੱਥੇ ਹੀ ਖੜੇ ਰਹਿਣਾ।
ਨਾ ਪ੍ਰਾਪਰਟੀ ਦੇ ਕੰਮ ਦੀ ਨੌਲੇਜ ਮੇਰੇ ਘਰ ਵਾਲੇ ਨੂੰ, ਫੈਕਟਰੀ ਦੇ ਸਾਰੇ ਕੰਮ ਦੀ ਨੌਲੇਜ ਮੇਰੇ ਘਰ ਵਾਲੇ ਨੂੰ। ਹੁਣ ਤੱਕ ਜੋ ਵੀ ਸਿਖਾਇਆ ਨਾ ਪਵਨ ਨੂੰ, ਉਹਨਾਂ ਨੇ ਹੀ ਸਿਖਾਇਆ, ਤੇ ਫੇਰ ਪਿੱਛੇ ਕਿੱਦਾਂ ਰਹਿ ਜਾਊਗਾ?
ਤੇਰੇ ਵਾਲਾ ਨਾ ਕੁਰਸੀ ਤੇ ਬੈਠ ਕੇ ਆਰਡਰ ਹੀ ਮਾਰਦਾ ਹੈ, ਤੇ ਪਵਨ ਨੂੰ ਸਾਰੀ ਮਾਰਕੀਟ ਨਾ ਜਾਣਦੀ ਵੀ ਏ, ਤੇ ਗੱਲ ਤਾਂ ਤੂੰ ਹਿਸਾਬ ਲਾ ਲੈ ਉਹਦੀ ਬਣੀ ਹੋਈ ਏ। ਕੰਮ ਅਲੱਗ ਕਰਨ ਨੂੰ ਨਾ ਪਵਨ ਅੱਜ ਕਰ ਲਵੇ, ਪਰ ਉਹ ਥੋੜੀ ਆਪਣੇ ਵੱਡੇ ਭਰਾ ਦੀ ਨਾ ਸ਼ਰਮ ਕਰਦਾ ਹੈ ਵੀ ਉਹ ਮੇਰਾ ਭਰਾ ਵੀ ਏ ਤੇ ਮੇਰਾ ਗੁਰੂ ਵੀ ਏ।
ਜੇ ਆਪਣੇ ਭਰਾ ਦੀ ਨਾ ਸ਼ਰਮ ਲਾਜ ਕਰਦਾ ਤੇ ਗੁਰੂ ਵੀ ਮੰਨਦਾ, ਤਾਂ ਵਿੱਚੋਂ ਕੁੰਡੀਆਂ ਨਾ ਲਾਉਂਦਾ ਉਹ। ਗੱਲ ਤਾਂ ਨਾ ਮੈਨੂੰ ਇਹ ਬਹੁਤ ਚੁਭੀ ਜਾਂਦੀ ਆ ਉਸ ਦਿਨ ਦੀ।
ਉਹਨੇ ਤੇਰੇ ਪੇਕਿਆਂ ਕੋਲੋਂ ਤਾਂ ਨਹੀਂ ਕੁਛ ਮੰਗਿਆ, ਜੋ ਵੀ ਕੀਤਾ ਉਹਨੇ ਆਪਣੇ ਭਰਾ ਨਾਲ ਹੀ ਕੀਤਾ ਹੈ ਨਾ।
ਵੈਸੇ ਮੰਮੀ, ਤੁਹਾਨੂੰ ਨਾ ਪਵਨ ਦੇ ਕੰਨ ਤੇ ਇੱਕ ਸੁੱਟਣੀ ਚਾਹੀਦੀ ਆ। ਉਹਨੂੰ ਪੁੱਛੋ ਕਿ ਆਹ ਕਿਉਂ ਕੀਤਾ। ਤੁਸੀਂ ਤਾਂ ਅੱਗੋਂ ਦੀ ਸਗੋਂ ਉਹਨੂੰ ਸਪੋਰਟ ਕਰੀ ਜਾਂਦੇ ਹੋ।
ਇੰਨਾ ਤਾਂ ਨਾ ਮੈਨੂੰ ਆਪਣੇ ਬੱਚਿਆਂ ਤੇ ਵਿਸ਼ਵਾਸ ਹੀ ਏ ਵੀ ਜੋ ਵੀ ਕਰਨਗੇ ਨਾ, ਉਹ ਚੰਗੇ ਵਾਸਤੇ ਹੀ ਕਰਨਗੇ। ਹੇਰਾ ਫੇਰੀਆਂ ਨਾ ਸਾਡੇ ਖੂਨ 'ਚ ਨਹੀਂ ਹੈਗੀਆਂ।
ਬਸ ਫਿਰ ਮੰਮੀ, ਤੁਸੀਂ ਟੈਨਸ਼ਨ ਕਿਉਂ ਲਈ ਆ? ਕੋਈ ਗੱਲ ਨਹੀਂ, ਜੇ ਜਾ ਕੇ ਸੰਧੂ ਕੋਲ ਪਤਾ ਵੀ ਕਰੇ ਆਉਣਗੇ ਤਾਂ ਪਤਾ ਲੱਗ ਜੂਗਾ ਵੀ ਇਹਨੇ ਹੇਰਾਫੇਰੀ ਕੀਤੀ ਕਿਉਂ ਆ।
ਨਾ ਵਾਰ-ਵਾਰ ਤੇਰੇ ਵਾਸਤੇ ਹੇਰਾ ਫੇਰੀ ਹੇਰਾ ਫੇਰੀ ਕਹਿਣੀ ਕੋਈ ਚੰਗੀ ਗੱਲ ਹੈ? ਜਨਾਨੀ ਉਹਦੀ ਸੁਣੂਗੀ ਤੇ ਕੀ ਸੋਚੂਗੀ?
ਬਸ ਫਿਰ ਇਹੀ ਸੋਚੂਗੀ ਕਿ ਮੇਰਾ ਨਾ ਗਲਤ ਬੰਦੇ ਨਾਲ ਵਿਆਹ ਹੋ ਗਿਆ।
ਤੈਨੂੰ ਨਾ ਮੈਂ ਬੁਲਾ ਕੇ ਗਲਤੀ ਹੋਈ ਕਰ ਲਈ। ਚੱਲ ਜਾ ਆਪਣੇ ਕਮਰੇ ਵਿੱਚ।
ਹੂੰ ਹੂੰ ਕਰਦੀ ਰਹਿੰਦੀ।
ਸਤਿ ਸ਼੍ਰੀ ਅਕਾਲ ਗੁੱਡੀ।
ਸਰਪੰਚ ਸਾਹਿਬ ਤੁਸੀਂ? ਸਤਿ ਸ਼੍ਰੀ ਅਕਾਲ ਜੀ। ਮੰਮੀ ਬੈਠੋ। ਸਰਪੰਚ ਸਾਹਿਬ, ਮੰਮੀ ਆਂਦੇ ਪਏ ਨੇ। ਮੰਮੀ, ਸਰਪੰਚ ਸਾਡੇ ਘਰ ਕੀ ਕਰਨ ਆਇਆ?
ਉਹ ਕੋਈ ਕੰਮ ਆਇਆ ਹੋਣਾ, ਵੋਟਾਂ ਜੋ ਆਉਣ ਵਾਲੀਆਂ ਐ।
ਹਲੇ ਕਿੱਥੇ ਵੋਟਾਂ, ਟਾਈਮ ਪਿਆ ਹੋਇਆ। ਕਿਤੇ ਮਨਪ੍ਰੀਤ ਨੇ ਤਾਂ ਨਹੀਂ ਬੁਲਾਇਆ?
ਉਹ ਚੱਲ ਮੈਂ ਦੇਖਦੀ ਆ, ਤੂੰ ਪਾਣੀ ਲਿਆ। ਉਹ ਕਿਵੇਂ ਸਰਪੰਚ ਜੀ, ਠੀਕ ਹੋ? ਉਹ ਕਿ ਰੈਲੀ ਰੂਲੀ ਕੱਢਣੀ ਆ? ਤੁਹਾਨੂੰ ਪਤਾ ਹੈ, ਮੇਰੇ ਇੱਕ ਫੋਨ ਤੇ ਨਾ ਸਾਰੀਆਂ ਬੀਬੀਆਂ ਇਕੱਠੀਆਂ ਹੋ ਜਾਂਦੀਆਂ। ਦੱਸੋ।
ਮਾਤਾ ਜੀ, ਬੀਬੀਆਂ ਬਾਅਦ 'ਚ ਇਕੱਠੀਆਂ ਕਰ ਲਾਂਗੇ, ਪਹਿਲਾਂ ਆਪਦਾ ਪਰਿਵਾਰ ਇਕੱਠਾ ਕਰ ਲਈਏ।
ਅੱਛਾ, ਫਿਰ ਤੈਨੂੰ ਮਨਪ੍ਰੀਤ ਨੇ ਬੁਲਾਇਆ। ਮੈਂ ਵੀ ਕਹਾਂ ਵੀ ਅੱਜ ਸਰਪੰਚ ਨੂੰ ਸਾਡੇ ਘਰ ਦੀ ਯਾਦ ਕਿੱਦਾਂ ਆ ਗਈ।
ਲੋ ਸਰਪੰਚ ਸਾਹਿਬ ਪਾਣੀ। ਚਾਹ ਬਣਾਵਾਂ ਕਿ ਕੁਝ ਠੰਡਾ ਲੈ ਕੇ ਆਵਾਂ?
ਚਾਹ ਠੰਡਾ ਕੁਛ ਨਹੀਂ, ਮਨਪ੍ਰੀਤ ਬੁਲਾਓ, ਕਿੱਥੇ ਹੋ?
ਸਰਪੰਚ ਸਾਹਿਬ ਕਿਵੇਂ ਹੋ? ਠੀਕ ਹੋ? ਮਾੜਾ ਪਰੇ ਹੋ। ਹੋਰ ਸੁਣਾਓ ਕਿਵੇਂ ਹੋ?
ਕੀ ਹਾਲ ਆ ਮਨਪ੍ਰੀਤ?
ਬਾ ਵਧੀਆ ਜੀ, ਵਧੀਆ। ਜਾ ਉੱਧਰ ਜਾ ਕੇ ਨਾ ਕਰਨ ਭਾਬੀ ਨੂੰ ਬੁਲਾ ਕੇ ਲਿਆ।
ਹਾਂ ਵੀ ਮਨਪ੍ਰੀਤ, ਕਿਵੇਂ ਕਰਨੀ ਫਿਰ?
ਆ ਲੈਣ ਦੋ ਭਾਬੀ ਨੂੰ, ਫਿਰ ਦੇਖ ਲੈਂਦੇ ਆ।
ਉਹ ਨਾ ਕੀ ਲੁੱਤੀਆਂ ਤੂੰ ਲਾ ਕੇ ਆਇਆ ਸਰਪੰਚ ਨੂੰ, ਜਿਹੜਾ ਸਵੇਰੇ ਸਵੇਰੇ ਪੰਚਾਇਤ ਬੈਠਾਣ ਲੱਗੇ ਤੁਸੀਂ?
ਚੀਜ਼ੀ ਖਾਣੀ? ਚੱਲ ਆ ਜਾ।
ਕਿਰਨ ਦੀਦੀ।
ਕੀ ਕਿਹਾ? ਇੱਕ ਵਾਰ ਦੁਬਾਰਾ ਕਹੀਂ।
ਮੈਂ ਕਿਹਾ ਕਿਰਨ ਦੀਦੀ, ਤੁਸੀਂ ਉਧਰ ਆ ਜਾਓਗੇ? ਮਨਪ੍ਰੀਤ ਨਾ ਤੁਹਾਨੂੰ ਬੁਲਾਉਂਦੇ ਸੀ।
ਚੱਲ ਮੈਂ ਆਨੀ ਆ।
ਉਹ ਗੁੰਨੂ ਤੇ ਏਕਮ ਨਾ ਕੋਠੇ ਤੇ ਖੇਡੀ ਜਾਂਦੇ ਸੀ, ਤੇ ਗੁੰਨੂ ਨੇ ਕੁਝ ਖਾਧਾ ਵਾ? ਜੇ ਨਹੀਂ ਖਾਧਾ ਤੇ ਮੈਨੂੰ ਦੱਸ ਦਿਓ, ਮੈਂ ਕੁਝ ਦੇ ਆਨੀ ਆ।
ਜੋ ਉਹਨੇ ਖਾਣਾ ਸੀ ਨਾ ਖਾ ਲਿਆ, ਉਹਦੀ ਫਿਕਰ ਕਰਨ ਨੂੰ ਨਾ ਮੈਂ ਬੈਠੀ ਆ। ਮੈਨੂੰ ਇੱਕ ਗੱਲ ਦੱਸ, ਅੱਜ ਮਿੱਠੀ ਕਿਉਂ ਹੋਈ ਹੋਈ ਆ? ਉਧਰ ਮੈਨੂੰ ਲੱਗਦਾ ਕੋਈ ਆਇਆ ਹੋਇਆ।
ਇੱਕ ਤਾਂ ਨਾ ਘੰਟੇ ਘੰਟੇ ਬਾਅਦ ਮੇਰਾ ਰੋਲ ਚੇਂਜ ਕਰ ਦਿੰਦੇ ਆ।
ਮਾਤਾ ਜੀ, ਤੁਸੀਂ ਘਰ ਦੇ ਮੋਢੀ ਹੋ, ਇਹ ਸਭ ਕਰਦੇ ਤੁਸੀਂ ਚੰਗੇ ਨਹੀਂ ਲੱਗਦੇ।
ਦੇਖ ਸਰਪੰਚਾ, ਇਹ ਮੇਰੇ ਘਰ ਦਾ ਮਾਮਲਾ ਹੈ, ਮੈਂ ਕਿੱਦਾਂ ਚਲਾਣਾ ਹੈ ਜਾਂ ਕਿੱਦਾਂ ਨਹੀਂ। ਜੇ ਤੂੰ ਵਿੱਚ ਦਖਲਅੰਦਾਜ਼ੀ ਨਾ ਕਰੇ ਨਾ ਤਾਂ ਵਧੀਆ ਰਹੂੰਗਾ।
ਸਰਪੰਚ ਸਾਹਿਬ ਆ ਗਏ। ਭਾਬੀ, ਭਾਬੀ ਜੀ, ਜੋ ਦੁੱਖ ਤਕਲੀਫ ਹੈਗੀ ਹੈ ਦੱਸੋ ਸਰਪੰਚ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ। ਗੱਲ ਤਾਂ ਇੱਦਾਂ ਹੈ, ਮੇਰਾ ਘਰ ਵਾਲਾ ਮੈਨੂੰ ਤੇ ਮੇਰੀਆਂ ਕੁੜੀਆਂ ਨੂੰ ਪੁੱਛ ਲਵੇ, ਜਾਂ ਤਾਂ ਇਸ ਘਰ 'ਚੋਂ ਜਿਹੜਾ ਹਿੱਸਾ ਬਣਦਾ ਸਾਡਾ ਉਹ ਸਾਨੂੰ ਦਿੱਤਾ ਜਾਵੇ।
ਆ ਦੇਖ ਲੈ, ਇਹਨੇ ਨਾ ਦਿਨੇ ਦਿਨੇ ਭੰਗ ਪੀਤੀ ਹੋਈ ਸਰਪੰਚਾ। ਮੈਂ ਜਿੰਦੀ ਜਾਗਦੀ ਬੈਠੀ ਆ, ਮੈਂ ਇਹਨੂੰ ਘਰ ਦਾ ਹਿੱਸਾ ਕਿਵੇਂ ਦੇ ਦੇਵਾਂ?
ਚਲੋ ਨਹੀਂ ਹਿੱਸਾ ਦੇਣਾ ਨਾ ਦਿਓ, ਪਰ ਆਪਣੇ ਮੁੰਡੇ ਨੂੰ ਇਹ ਤਾਂ ਸਮਝਾਓ ਵੀ ਆਪਦਾ ਪਰਿਵਾਰ ਸਾਂਭੇ।
ਮਾਤਾ, ਇਹਨਾਂ ਤੁਹਾਨੂੰ ਵੀ ਪਤਾ ਕਿ ਉਹ ਆਪਣਾ ਪਰਿਵਾਰ ਨਹੀਂ ਸਾਂਭ ਸਕਦਾ, ਉਹ ਦੂਜੀ ਦੇ ਮਗਰ ਲੱਗਾ ਹੋਇਆ।
ਸਰਪੰਚ ਸਾਹਿਬ, ਇਹ ਦੇਖੋ, ਭੋਰਾ ਭਰ ਬੱਚੀ ਹੈ, ਇਸ ਟਾਈਮ ਦੀਨ ਦੁਨੀਆ ਦਾ ਕੁਝ ਨਹੀਂ ਪਤਾ। ਜਦੋਂ ਵੱਡੀ ਹੋਏਗੀ ਉਦੋਂ ਤਾਂ ਅਕਸਰ ਪੁੱਛਣਗੇ ਨਾ, ਤੇਰਾ ਪਿਓ ਕਿੱਥੇ ਹੈ?
ਤੂੰ ਦੱਸ ਬੇਟਾ ਕਿੱਦਾਂ ਕਰਨਾ, ਆਪਾਂ ਉੱਦਾਂ ਕਰ ਲੈਂਦੇ ਹਾਂ।
ਮੈਂ ਤਾਂ ਇਸ ਪਰਿਵਾਰ ਨਾਲ ਰਲ ਮਿਲ ਕੇ ਰਹਿਣਾ ਚਾਹੁੰਦੀ ਹਾਂ। ਜਿੰਨੀ ਇੱਜ਼ਤ ਮੈਂ ਦਿੰਦੀ ਹਾਂ, ਮੈਨੂੰ ਵੀ ਲੱਗਦਾ ਹੈ ਕਿ ਉਨੀ ਇੱਜ਼ਤ ਇਹ ਵੀ ਦੇਣ ਮੈਨੂੰ।
ਸਰਪੰਚ ਸਾਹਿਬ ਨੂੰ ਨਾ ਪੂਰੀ ਗੱਲ ਦੱਸ। ਤੂੰ ਤੇ ਰਲ ਮਿਲ ਕੇ ਰਹਿਣਾ ਚਾਹੁੰਦੀ ਏ, ਪਰ ਤੇਰਾ ਘਰ ਵਾਲਾ ਤੇਰੇ ਨਾਲ ਨਹੀਂ ਰਹਿਣਾ ਚਾਹੁੰਦਾ। ਨਾਲੇ ਹੁਣ ਤੁਸੀਂ ਦੱਸੋ, ਜਦ ਇਹਦਾ ਘਰ ਵਾਲਾ ਹੀ ਨਹੀਂ ਇਹਦੇ ਨਾਲ ਰਹਿਣਾ ਚਾਹੁੰਦਾ ਤੇ ਉੱਥੇ ਅਸੀਂ ਜਾਂ ਮੰਮੀ ਕੀ ਕਰ ਸਕਦੇ ਨੇ?
ਲਵਪ੍ਰੀਤ, ਹਿਸਾਬ ਤਾਂ ਆਪਣੇ ਵਾਲਾ ਹੀ ਆ। ਜੇ ਸਵਰਨਾ ਭਾਬੀ ਨਾਲ ਨਹੀਂ ਰਹਿਣਾ ਚਾਹੁੰਦਾ ਤੇ ਰਹਿਣਾ ਤਾਂ ਮੈਂ ਵੀ ਨਹੀਂ ਚਾਹੁੰਦਾ ਤੇਰੇ ਨਾਲ। ਜੇ ਭਾਬੀ ਨੂੰ ਤੁਸੀਂ ਘਰੋਂ ਕੱਢ ਸਕਦੇ ਹੋ ਤੇ ਬੈਗ ਤਾਂ ਤੇਰਾ ਵੀ ਪੈਕ ਕਰਨਾ ਹੀ ਪੈਣਾ।
ਉਹ ਜਦੋਂ ਹੁਣ ਸਰਪੰਚ ਸਾਹਿਬ ਨੂੰ ਘਰੇ ਬੁਲਾਇਆ ਹੀ ਹੈ ਤੇ ਤੂੰ ਆਪਣਾ ਮੂੰਹ ਬੰਦ ਕਰ ਲੈ, ਟਕਾ ਟਕਾ ਕੇ ਡਾਇਲੋਗ ਮਾਰਦਾ ਰਹੂਗਾ।
ਮੰਮੀ, ਜਿੰਨਾ ਜ਼ੋਰ ਤੁਸੀਂ ਘਰ ਖਿਲਾਰਨ ਨੂੰ ਲਗਾ ਰਹੇ ਹੋ ਨਾ, ਉਹੀ ਜ਼ੋਰ ਤੁਸੀਂ ਘਰ ਜੋੜਨ ਨੂੰ ਲਗਾਇਆ ਹੁੰਦਾ ਨਾ, ਤੁਹਾਡੇ ਮੁੰਡੇ ਵੀ ਖੁਸ਼ ਦੋਨੋਂ ਤੇ ਤੁਹਾਡੀ ਨੂੰਹਾਂ ਵੀ ਖੁਸ਼ ਦੋਨੋਂ।
ਚੱਲ ਮਨਪ੍ਰੀਤ, ਤੂੰ 2 ਮਿੰਟ ਚੁੱਪ ਕਰ, ਤੂੰ ਵੀ ਗੁੱਡੀ ਚੁੱਪ ਕਰ। ਹਾਂਜੀ ਮਾਤਾ ਜੀ, ਤੁਸੀਂ ਦੱਸੋ ਕੀ ਚਾਹੁੰਦੇ ਹੋ?
ਮੈਂ ਕੀ ਚਾਹਣਾ, ਮੈਂ ਤਾਂ ਚਾਹਨੀ ਆ ਵੀ ਇਹ ਰਹੀ ਜਾਵੇ ਇਸ ਘਰ 'ਚ, ਪਰ ਮੇਰਾ ਮੁੰਡਾ ਵੀ ਤਾਂ ਰਾਜੀ ਹੋਵੇ ਇਹਨੂੰ ਰੱਖਣ ਲਈ।
ਫਿਰ ਆਪਣੇ ਮੁੰਡੇ ਨੂੰ ਤਾਂ ਤੁਸੀਂ ਰਾਜੀ ਕਰਨਾ ਨਾ, ਜੇ ਗਲਤ ਰਾਹੇ ਪਿਆ ਤੇ ਸੱਟੋ ਕੰਨ ਤੇ ਉਹਦੇ।
ਉਹ ਅਸੀਂ ਤਾਂ ਉਹਨੂੰ ਬਥੇਰਾ ਸਮਝਾ ਲਿਆ, ਉਹ ਨਹੀਂ ਸਮਝਦਾ। ਇਹ 'ਚ ਅਸੀਂ ਕਿਆ ਕਰੀਏ? ਉਹਨੂੰ ਵੀ ਤਾਂ ਮੁੰਡਾ ਚਾਹੀਦਾ, ਉਹਨੇ ਵੀ ਤਾਂ ਬੁਢਾਪਾ ਦੇਖਣਾ।
ਮਾਤਾ ਜੀ, ਬੁਢਾਪੇ ਦੇ ਵਿੱਚ ਜੋ ਧੀਆਂ ਕਰ ਸਕਦੀਆਂ ਉਹ ਪੁੱਤ ਨਹੀਂ ਕਰ ਸਕਦੇ।
ਦੇਖ ਸਰਪੰਚਾ, ਮੈਂ ਤੈਨੂੰ ਪਹਿਲੇ ਵੀ ਕਿਹਾ, ਤੂੰ ਸਾਡੇ ਘਰ ਦੇ ਮਾਮਲੇ 'ਚ ਨਾ ਨਾ ਬੋਲ ਤਾਂ ਵਧੀਆ ਰਹੂੰਗਾ।
ਮਾਤਾ, ਜੇ ਕਿਸੇ ਦਾ ਪਰਿਵਾਰ ਟੁੱਟਦਾ ਪਿਆ ਤੇ ਜੋੜਨ ਦਾ ਫਰਜ਼ ਤਾਂ ਸਾਡਾ ਹੀ ਆ।
ਉਹ ਤੂੰ ਐਂ ਦੇਖ ਲਾ ਵੀ ਇੱਕ ਪਰਿਵਾਰ ਜੋੜਨ ਦੇ ਚੱਕਰ 'ਚ ਨਾ ਤੇਰੀਆਂ 100 ਵੋਟਾਂ ਟੁੱਟ ਜਾਣੀਆਂ, ਸੋਚ ਲਾ।
ਮੈਂ ਸਮਝਿਆ ਨਹੀਂ, ਕਿੱਦਾਂ?
ਮਾਤਾ, ਵੋਟਾਂ ਬੂਟਾਂ ਦੀ ਧਮਕੀ ਨਾ ਦੇ, ਬਥੇਰੇ ਯਾਰ ਦੋਸਤ ਆ, ਫਿਰ ਜਿਤਾ ਦਾਂਗੇ।
ਉਹ ਟਕਿਆ ਰਿਹਾ, ਟਕਿਆ ਰਿਹਾ। ਸਰਪੰਚ ਸਾਹਿਬ, ਜਦੋਂ ਵੋਟਾਂ ਸੀ ਨਾ, ਇਹ 20 ਮੁੰਡੇ ਲੈ ਕੇ ਆਇਆ ਸੀ ਤੇ ਮੈਂ 100 ਜਨਾਨੀਆਂ ਲਿਆਈ ਸੀ ਇਕੱਠੀਆਂ ਕਰਕੇ। ਹੁਣ ਤੁਸੀਂ ਦੱਸੋ, ਇੱਧਰ ਕਿ ਇੱਧਰ?
ਮਨਪ੍ਰੀਤ, ਮੈਂ ਕੀ ਕਹਿੰਦਾ ਸੀ, ਇਹ ਤੁਹਾਡੇ ਘਰ ਦਾ ਮਸਲਾ ਵਾ, ਮੈਂ ਵਿੱਚ ਨਾ ਹੀ ਬੋਲਾਂ ਤੇ ਚੰਗੀ ਗੱਲ ਆ। ਤੇ ਨਾਲੇ ਮੈਨੂੰ ਇੱਕ ਮੀਟਿੰਗ ਦੀ ਯਾਦ ਆ ਗਈ ਸੀ, ਮੈਂ ਉਹ ਨਿਬੇੜਨਾ ਪਹਿਲਾਂ, ਫਿਰ ਆਪਾਂ ਮਿਲਦੇ ਹਾਂ।
ਸਰਪੰਚਾ, ਮੀਟਿੰਗ ਸੱਚੀ ਆ ਗਈ ਕਿ ਅੱਖ ਬਚਾ ਕੇ ਨਿਕਲਦਾ ਪਿਆ ਤੂੰ? ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਨਾਲੋਂ ਹੁਣ ਤੈਨੂੰ ਵੋਟਾਂ ਜ਼ਰੂਰੀ ਹੋ ਗਈਆਂ?
ਜਦੋਂ ਅਗਲਾ ਸਾਡੇ ਘਰ ਦੇ ਮਸਲੇ 'ਚ ਨਹੀਂ ਪੈਣਾ ਚਾਹੁੰਦਾ ਤਾਂ ਤੂੰ ਉਹਨੂੰ ਜ਼ਬਰਦਸਤੀ ਕਰਦਾ ਪਿਆ।
ਮੰਮੀ, ਹੁਣ ਤੱਕ ਤਾਂ ਸਰਪੰਚ ਮੇਰੇ ਨਾਲ ਹੀ ਸੀ, ਜਦੋਂ ਦੀ ਤੁਸੀਂ ਵੋਟਾਂ ਦੀ ਗੱਲ ਕੀਤੀ ਆ, ਹੁਣ ਉਹ ਅੱਖ ਬਚਾ ਕੇ ਨਿਕਲਦਾ ਪਿਆ।
ਉਹਨੂੰ ਵੀ ਚੰਗੀ ਤਰ੍ਹਾਂ ਪਤਾ ਹੈ ਮੈਨੂੰ 20 ਨਹੀਂ 100 ਵੋਟਾਂ ਪਿਆਰੀਆਂ।
ਸਰਪੰਚਾ, ਮੁੱਛਾਂ ਨੂੰ ਵੱਟ ਉੱਥੇ ਦੇਈਦਾ ਜਿੱਥੇ ਬੰਦਾ ਸਹੀ ਹੋਵੇ। ਇੱਥੇ ਤੂੰ ਸਹੀ ਨਹੀਂ ਹੈਗਾ, ਇਹਨੂੰ ਨਾ। ਸਰਪੰਚਾ, ਕਰਨੀਆਂ ਭਰਨੀਆਂ ਇੱਥੇ ਹੀ ਆ। ਜੇ ਕਿਸੇ ਦੀ ਧੀ ਨਹੀਂ ਨਾ ਵਸਾ ਸਕਿਆ ਤੇ ਘਰੇ ਤੇਰੇ ਧੀਆਂ ਵੀ ਹੈਗੀਆਂ, ਵਸਾ ਤੂੰ ਵੀ ਨਹੀਂ ਸਕਦਾ। ਭਾਬੀ, ਤੁਸੀਂ ਆਪਣੇ ਕਮਰੇ 'ਚ ਜਾਓ, ਸਰਪੰਚ ਦਾ ਕਿਸੇ ਕੰਮ ਆਇਆ ਨਹੀਂ ਆਪਣੇ, ਕੋਈ ਹੋਰ ਹੀ ਬੰਦਾ ਲੱਭਦੇ ਆਪਾਂ।
ਰੁਕ ਜਾ। ਅੱਜ ਤੁਸੀਂ ਸਰਪੰਚ ਨੂੰ ਬੁਲਾਇਆ, ਕੱਲ ਨੂੰ ਤੁਸੀਂ ਐਮਐਲਏ ਕੋਲ ਵੀ ਜਾਓਗੇ ਤੇ ਥਾਣੇ ਚੌਂਕੀ ਜਾਣ ਬਾਰੇ ਵੀ ਨਾ ਸੋਚਿਆ ਹੋਊਗਾ। ਹਾਲ ਤੇ ਕੋਈ ਨਹੀਂ ਨਿਕਲਣਾ ਤੁਹਾਡੇ ਭਰਾ ਨੇ ਨਾ। ਚੱਲ ਛੱਡੋ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ।